ਅਸੀਂ ਬੈਠੇ ਆ, ਜਦ ਤੱਕ ਇਹੋ ਮੈਮੋਰੰਡਮ ਨਹੀਂ ਜਾਊਗਾ, ਤਾਂ ਇਹ ਲਾਸ਼ ਨਹੀਂ ਚੁੱਕਾਂਗੇ। ਇਹ ਮੈਂ ਪ੍ਰਣ ਕਰਦਾ ਹੈ।
ਕਿਉਂ ਛੋਟੇ ਛੋਟੇ ਜਿਹੜੇ ਦੋ ਦੋ ਚਾਰ ਚਾਰ ਕੁੜੀਆਂ ਵੇਚਣ ਵਾਲੇ ਉਹ ਫੜ ਕੇ ਅੰਦਰ ਦਿੱਤੇ ਜਾਂਦੇ ਆ? ਕਿ ਜਿਹੜੇ ਚਾਰ ਕੁੜੀਆਂ ਫ- ਫੜੀਆਂ ਤੁਸੀਂ, ਉਹ ਚੌਂ ਵਾਲੇ ਨੇ ਕਿਸੇ ਦਸਾਂ ਵਾਲੇ ਤੋਂ, ਦਸਾਂ ਵਾਲੇ ਨੇ ਕਿਸੇ ਅੱਧਾ ਕਿਲੋ ਵਾਲੇ ਤੋਂ, ਅੱਧਾ ਕਿਲੋ ਵਾਲੇ ਨੇ ਕਿਲੋ ਵਾਲੇ ਤੋਂ, ਇਹਦਾ ਲਿੰਕ ਜੋੜ ਕੇ ਤੁਸੀਂ ਕਿਉਂ ਕਿਉਂ ਨਹੀਂ ਕਰ ਰਹੇ ਕੁਛ? ਪਰ ਕੋਈ ਕੋਈ ਫਰਕ ਨਹੀਂ ਪੈਂਦਾ ਨਾ। ਪੁੱਤ ਮਰਦੇ ਆ ਤੇ ਆ ਇਹ ਨਾ ਕਿਹਾ ਕਰੋ ਕਿ ਸਾਡਾ ਪੁੱਤ ਜਿਹੜਾ ਮ- ਮਰਿਆ ਏ ਉਹ ਹਾਰਟ ਅਟੈਕ ਨਾਲ ਮਰਿਆ ਏ। ਜੇ ਉਹ ਨ- ਨਸ਼ਾ ਖਾ ਕੇ ਮਰਿਆ ਤੇ ਸਾਰਾ ਸਮਾਜ ਜਾਣਦਾ ਹੁੰਦਾ ਏ, ਸਾਰੇ ਸਮਾਜ ਨੂੰ ਪਤਾ ਹੁੰਦਾ ਏ, ਮਾਂ-ਬਾਪ ਨੂੰ ਪਤਾ ਹੁੰਦਾ ਏ। ਪਤਾ ਨਹੀਂ ਕਿੱਥੋਂ ਲੁਕਾਉਣਾ ਚਾਹੁੰਦੇ ਆ ਤੇ ਲੁਕਾ ਕੇ ਕੀ ਸਾਬਤ ਕਰਨਾ ਚਾਹੁੰਦੇ ਅਸੀਂ।
ਅੱਜ ਬਾਦਲ ਸਾਹਿਬ ਨੇ ਕਾਨੂੰਨ ਬਣਾਇਆ ਵੀ ਜਿਹੜੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕਰਨਗੇ, ਉਹਨੂੰ ਉਮਰ ਕੈਦ ਸਜ਼ਾ ਦਿੱਤੀ ਜਾਊਗੀ ਜਾਂ ਮੌਤ ਦੀ ਸਜ਼ਾ ਦਿੱਤੀ ਜਾਊਗੀ। ਮੈਂ ਕਹਿੰਦਾ ਜਿਹੜੇ ਨਸ਼ੇ ਵੇਚਦੇ ਨੇ, ਕਿਲੋਆਂ ਦੇ ਨਾਲ ਵੇਚਦੇ ਨੇ, ਉਹਨਾਂ ਦੇ ਖਿਲਾਫ ਵੀ ਮੌਤ ਦੀ ਸਜ਼ਾ ਕਰਨੀ ਚਾਹੀਦੀ ਹੈ।
ਜੇ ਮੋਦੀ ਸਰਕਾਰ ਬਣੀ ਸੀ ਤੇ ਅਮਿਤ ਸ਼ਾਹ ਜੀ ਨੇ ਥੋੜੇ ਦਿਨ ਲਈ ਇਹ ਪੁਕਾਰ ਕੀਤੀ ਸੀ ਕਿ ਅਸੀਂ ਨਸ਼ਿਆਂ ਦੇ ਖਿਲਾਫ ਕੁਝ ਕਰਾਂਗੇ, ਪਰ ਕਿਸੇ ਨਹੀਂ ਕੀਤਾ, ਨਾ ਸੈਂਟਰ ਨੇ ਕੀਤਾ, ਨਾ ਪੰਜਾਬ ਸਰਕਾਰ ਕੁਝ ਕਰ ਰਹੀ ਆ।
ਤੁਸੀਂ ਸਾਡਾ ਪਿਛਲਾ ਰਿਕਾਰਡ ਦੇਖੋ, ਪਿਛਲੇ ਸਾਲਾਂ ਦੇ ਕੰਪੈਰੀਜ਼ਨ 'ਚ ਹੁਣ ਇਸ ਸਾਲ ਤੁਹਾਨੂੰ ਰਿਕਵਰੀ ਵੀ ਜ਼ਿਆਦਾ ਮਿਲੇਗੀ, ਐਫ I Rs ਵੀ ਜ਼ਿਆਦਾ ਮਿਲਣਗੀਆਂ। ਜਿੱਥੇ ਤੱਕ ਪੁਲਿਸ ਦੇ ਜਿਹੜਾ ਰੋਲ ਇਸ ਚੀਜ਼ 'ਚ ਬਣਦਾ, ਅਸੀਂ ਉਹਦੀ ਪੂਰੀ ਮਿਹਨਤ ਨਾਲ ਇਸ ਦੇ ਖਿਲਾਫ ਕੰਮ ਕਰ ਰਹੇ ਹਾਂ।
ਛਪੰਜਾ ਇੰਚ ਦੇ ਸੀਨੇ ਵਾਲੇ ਪ੍ਰਧਾਨਮੰਤਰੀ ਜੀ, ਜਵਾਨ ਪੁੱਤਰ ਦੀ ਮੌਤ ਤੇ ਧਾਹਾਂ ਮਾਰ ਕੇ ਰੋਣ ਵਾਲੀਆਂ ਮਾਵਾਂ ਦੇ ਕਾਲਜੇ ਫਟ ਜਾਂਦੇ ਨੇ। ਪੰਜਾਬ ਦੀ ਸਿਆਸਤ ਦੇ ਬਾਬਾ ਬੋਹੜ ਬਾਦਲ ਸਾਹਿਬ, ਤੁਸੀਂ ਤਾਂ ਹਾਲਾਤਾਂ ਤੋਂ ਵਾਕਿਫ ਹੋ, ਇਨਸਾਫ ਕਰੋ, ਕਿਉਂਕਿ ਅਕਾਲੀ ਦਲ ਦੀ ਤੱਕੜੀ ਨੂੰ ਗੁਰੂ ਨਾਨਕ ਦੇਵ ਜੀ ਦੀ ਤੱਕੜੀ ਦੇ ਪ੍ਰਤੀਕ ਹੋਣ ਦਾ ਦਾਅਵਾ ਕੀਤਾ ਜਾਂਦਾ ਹੈ। ਕੈਪਟਨ ਸਾਹਿਬ, ਕੀ ਤੁਸੀਂ ਚਾਰ ਹਫ਼ਤਿਆਂ ਅੰਦਰ ਪੰਜਾਬ 'ਚੋਂ ਨਸ਼ਾ ਦੂਰ ਕਰਨ ਦੀ ਸਹੁੰ ਪੂਰੀ ਕਰੋਗੇ? ਕੇਜਰੀਵਾਲ ਜੀ, ਕੀ ਤੁਹਾਡਾ ਝਾੜੂ ਪੰਜਾਬ ਦੇ ਮੱਥੇ ਤੋਂ ਨਸ਼ੇ ਦਾ ਕਲੰਕ ਸਾਫ਼ ਕਰੇਗਾ? ਵੰਡ ਹੋਵੇ, ਕਾਲਾ ਦੌਰ ਹੋਵੇ, ਲੱਖਾਂ ਨੌਜਵਾਨ ਮਾਰੇ ਗਏ, ਹੁਣ ਸਾਨੂੰ ਨਸ਼ਾ ਖੋਖਲਾ ਕਰ ਰਿਹਾ। ਪੰਜਾਬ ਦੇ ਹਾਲਾਤਾਂ ਤੇ ਜੇਕਰ ਇਸੇ ਤਰ੍ਹਾਂ ਸਿਆਸਤ ਹੁੰਦੀ ਰਹੀ, ਜੇਕਰ ਪੰਜਾਬ ਦੇ ਨੌਜਵਾਨਾਂ ਦੀਆਂ ਨਾੜੀਆਂ 'ਚ ਨਸ਼ਾ ਇਸੇ ਤਰ੍ਹਾਂ ਵਗਦਾ ਰਿਹਾ, ਤਾਂ ਪੰਜਾਬ ਦੀ ਧਰਤੀ ਸ਼ਾਇਦ ਕਰਤਾਰ ਸਰਾਭਾ ਤੇ ਭਗਤ ਸਿੰਘ ਨੂੰ ਹੁਣ ਨਹੀਂ ਜੰਮੇਗੀ।